ਬਾਬੂਆਣਾ ਦੇ ਵਿਖੇ ਪਹੁੰਚੇ ਅੱਜ ਦੀ ਇਸ ਚੋਣ ਮੁਹਿੰਮ ਦੀ ਪ੍ਰਧਾਨਗੀ ਕਰ ਰਹੇ ਸਰਦਾਰ ਸਤਿੰਦਰਜੀਤ ਸਿੰਘ ਜੀ ਮੰਟਾ, ਉਹਨਾਂ ਦੇ ਨਾਲ ਡਾਕਟਰ ਰਾਜ ਸਿੰਘ ਜੀ ਡਿੱਬੀਪੁਰਾ, ਇੱਥੋਂ ਦੇ ਬਲਾਕ ਦੇ ਕੈਂਡੀਡੇਟ ਦਲਜੀਤ ਸਿੰਘ ਜੀ ਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਮਾਤਾਓ, ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਉਣ ਵਾਲੀ 14 ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਆਪਣੇ ਵੱਖ-ਵੱਖ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਆ ਵੀਰੋ। ਅੱਜ ਤੋਂ 9 ਸਾਲ ਪਹਿਲਾਂ ਆਪਣੇ ਇੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਐਮਐਲਏ ਸੀ ਤੇ ਪ੍ਰਧਾਨਗੀ ਆਪਣੇ ਹਲਕੇ ਦੀ ਕਰ ਰਹੇ ਸੀ। ਵੀਰੋ, ਉਹਨਾਂ 9 ਸਾਲਾਂ ਦੇ ਵਿੱਚ ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਆਪਣੇ ਹਲਕੇ ਦਾ ਕੀਤਾ, ਉਹ ਕੋਈ ਤੁਹਾਨੂੰ ਦੱਸਣ ਦੀ ਜਾਂ ਕਹਿਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਵਿਕਾਸ ਦੀ ਲੀਹ ਉਦੋਂ ਹੀ ਚੱਲੀ ਹੈ ਵੀਰੋ। ਚਾਹੇ ਕੋਈ ਵੀ ਅੱਜ ਪੰਜਾਬ ਦੇ ਵਿੱਚ ਵੇਖ ਲਓ, ਹਲਕਾ ਜਲਾਲਾਬਾਦ ਦੇ ਵਿੱਚ ਵੇਖ ਲਓ, ਚਾਹੇ ਕੋਈ ਗਲੀ ਹੈ, ਚਾਹੇ ਕੋਈ ਨਾਲੀ ਹੈ, ਕੋਈ ਬਿਲਡਿੰਗ ਹੈ, ਕੋਈ ਖਾਲਾ, ਕੋਈ ਕੱਸੀ ਹੈ, ਜਿਹੜੀ ਵੀ ਚੀਜ਼ ਨੂੰ ਤੁਸੀਂ ਦੇਖੋਗੇ ਉਹਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਲਿਖਿਆ ਹੋਊਗਾ, ਕਿਉਂਕਿ ਤੁਹਾਡੀ ਆਪਣੀ ਸਰਕਾਰ ਸੀ, ਤੁਹਾਡੇ ਆਪਣੇ ਪੰਜਾਬ ਦੇ ਲੋਕ ਸੀ ਜਿਨ੍ਹਾਂ ਨੇ ਇਸ ਵਿਕਾਸ ਦੇ ਕੰਮ ਲੀਹਾਂ ਤੇ ਲਿਆਂਦੇ ਵੀਰੋ। ਸਭ ਤੋਂ ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ ਸਰਕਾਰ ਬਣੀ ਕਾਂਗਰਸ ਦੀ, ਕੈਪਟਨ ਅਮਰਿੰਦਰ ਸਿੰਘ ਉਹਦੇ ਵਿੱਚ ਮੁੱਖ ਮੰਤਰੀ ਬਣੇ ਵੀਰੋ। ਆਪਾਂ ਨੂੰ ਝੂਠ ਬੋਲਿਆ ਗਿਆ ਕਿ ਘਰ ਘਰ ਨੌਕਰੀ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ। ਆਪਾਂ ਗੱਲਾਂ ਦੇ ਵਿੱਚ ਆ ਕੇ ਵੋਟਾਂ ਪਾਤੀਆਂ ਤੇ ਕਰਜ਼ਾ ਕੁਰਜ਼ਾ ਕੀ ਮਾਫ ਹੋਣਾ ਸੀ, ਉਹਨਾਂ ਨੇ 5 ਸਾਲ ਉਹ ਪਾਕਿਸਤਾਨ ਵਾਲੀ ਬੀਬੀ ਨੂੰ ਖੁਸ਼ ਕਰਨ ਤੇ ਲਾਤੇ। ਵਿਕਾਸ ਦੀ ਤਾਂ ਗੱਲ ਦੂਰ ਦੀ ਸੀ ਵੀਰੋ। ਉਸ ਤੋਂ ਬਾਅਦ ਆ ਝਾੜੂ ਵਾਲੇ ਆਏ ਦਿੱਲੀ ਤੋਂ, ਇਹਨਾਂ ਨੇ ਇਹੋ ਜਿਹੇ ਸਬਜ਼ ਬਾਗ ਵਿਖਾਏ ਸਾਨੂੰ ਕਿ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਸ਼ਗਨ ਸਕੀਮ ਦੇਵਾਂਗੇ, ਤੁਹਾਨੂੰ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਬਦਲਾਵ ਆ ਜਾਊਗਾ। ਉਹ ਸਾਰੇ ਬਦਲਾਵ ਦੇ ਨਾਂ ਤੇ ਆਪਾਂ ਫਿਰ ਇੱਕ ਵਾਰੀ ਠੱਗੇ ਗਏ, ਸਾਰਿਆਂ ਨੇ ਵੋਟਾਂ ਪਾਤੀਆਂ ਤੇ 92 ਐਮਐਲਏਆਂ ਦੇ ਨਾਲ ਇਹਨਾਂ ਦੀ ਆਪ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ। ਹੋਇਆ ਕੀ? ਨਾ ਤਾਂ ਕੋਈ ਵਿਕਾਸ ਹੋਇਆ, ਨਾ ਕਿਸੇ ਨੂੰ ਕੋਈ ਨੌਕਰੀ ਮਿਲੀ ਵੀਰੋ। ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ ਬੀਬੀਆਂ ਦੇ ਨਾਲ, ਉਹ ਵੀ ਉੱਥੇ ਦੀ ਉੱਥੇ ਹੀ ਹੈ। ਤੁਹਾਡੇ ਪਿੰਡ ਦੇ ਵਿੱਚ ਆਪਦੇ 'ਚ ਵੇਖ ਲਓ, ਬਾਹਰ ਵੇਖਣ ਦੀ ਲੋੜ ਨਹੀਂ ਵੀਰੋ। ਜੋ ਗਲੀਆਂ ਨਾਲੀਆਂ ਦਾ ਵਿਕਾਸ, ਜੋ ਹਲਕੇ ਦਾ ਵਿਕਾਸ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੋਇਆ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਜਿਹੜੀ ਚੋਣ ਆ, ਇਹ ਇਕੱਲੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਵੋਟ ਨਹੀਂ ਪੈਣੀ ਗੀ। ਇਹਨੇ ਤੁਹਾਡੇ ਆਉਣ ਵਾਲੀ ਸਰਕਾਰ ਦਾ ਮੁੱਢ ਬੰਨ੍ਹਣਾ ਤੇ ਤੁਹਾਡੇ ਹਲਕੇ ਦੇ ਐਮਐਲਏ ਦਾ ਭਵਿੱਖ ਤੈਅ ਕਰਨਾ ਵੀਰੋ। ਜੇ ਅਸੀਂ ਵਾਕਿਆ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਦੁਬਾਰਾ ਐਮਐਲਏ ਵੇਖਣਾ ਚਾਹੁੰਦੇ ਆ, ਆਪਾਂ ਚਾਹੁੰਦੇ ਆ ਕਿ ਸਾਡੇ ਹਲਕੇ ਦੀ ਨੁਮਾਇੰਦਗੀ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਕਰੇ, ਤਾਂ ਸਾਨੂੰ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਪਾ ਕੇ, ਆ ਮੇਰਾ ਵੱਡਾ ਵੀਰ ਦਲਜੀਤ ਸਿੰਘ ਬੈਠੇ ਆ ਇਸਲਾਮ ਵਾਲੇ ਤੋਂ, ਇਹ ਬਲਾਕ ਸੰਮਤੀ ਦੇ ਕੈਂਡੀਡੇਟ ਆ ਤੁਹਾਡੇ, ਤੇ ਦਾਸ ਨੂੰ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਪਾਰਟੀ ਨੇ ਭੇਜਿਆ ਵੀਰੋ। ਕੋਈ ਤੁਹਾਨੂੰ ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ। ਕਿਸੇ ਨੇ ਜਿਵੇਂ ਅਰਜਨ ਨੂੰ ਪੁੱਛਿਆ ਸੀ, ਉਹਨੇ ਮੱਛੀ ਦੀ ਅੱਖ ਦੇ ਵਿੱਚ ਨਿਸ਼ਾਨਾ ਲਾਉਣਾ ਸੀ ਤੇ ਉਹਨੂੰ ਪੁੱਛਿਆ ਵੀ ਤੈਨੂੰ, ਉਹਦੇ ਗੁਰੂ ਨੇ ਪੁੱਛਿਆ, ਤੈਨੂੰ ਦਿਸਦਾ ਕੀ ਆ? ਉਹ ਕਹਿੰਦਾ, ਮੈਨੂੰ ਕੇਵਲ ਤੇ ਕੇਵਲ ਮੱਛੀ ਦੀ ਅੱਖ ਦਿਸਦੀ ਹੈ। ਤੁਹਾਨੂੰ ਵੀ ਇੱਕੋ ਇੱਕ ਚੋਣ ਨਿਸ਼ਾਨ ਤੱਕੜੀ ਦਿਸਣਾ ਚਾਹੀਦਾ, ਵੋਟ ਚਾਹੇ ਕਿਸੇ ਨੂੰ ਪੈਣੀ ਹੋਵੇ, ਕਿਉਂਕਿ ਇਹ ਤੱਕੜੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਆ ਵੀਰੋ। ਜਿੱਥੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਉੱਥੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਹੋਏ ਵਿਕਾਸ ਦੇ ਕੰਮਾਂ ਤੇ ਮੋਹਰ ਲਾਉਣੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਨੂੰ ਆਪਾਂ ਮਜ਼ਬੂਤ ਕਰਨਾ ਵੀਰੋ। ਸੋ ਆਉਣ ਵਾਲੀ 14 ਤਰੀਕ ਨੂੰ ਇੱਕ ਇੱਕ ਵੋਟ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀ, ਸਾਰੀਆਂ ਗੱਲਾਂ ਨੂੰ ਭੁੱਲ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਲਾਉਣੀ ਹੈ। ਪਿੱਛੇ ਸੇਵਾ ਕਰਦਿਆਂ ਦਾਸ ਨੂੰ ਚੌਥੀ ਵਾਰੀ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਮਿਲੀ ਹੈ। ਕੋਈ ਮੇਰੇ ਬਜ਼ੁਰਗਾਂ ਨੇ 40-45 ਸਾਲ ਜਥੇਦਾਰ ਸੂਬਾ ਸਿੰਘ ਨੇ ਇਸ ਹਲਕੇ ਦੀ ਸੇਵਾ ਕੀਤੀ ਹੈ ਵੀਰੋ। ਕੋਈ ਉਹਨਾਂ ਕੋਲੋਂ, ਕੋਈ ਮੇਰੇ ਕੋਲੋਂ ਗਾਹੇ ਬਗਾਹੇ ਚੱਲਦਿਆਂ ਕੋਈ ਗਲਤੀ ਹੋ ਗਈ ਹੋਵੇ, ਸਾਡੀ ਝੋਲੀ ਪਾ ਦਿਓ। ਅੱਗੇ ਤੋਂ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸੋ ਆਉਣ ਵਾਲੀ 14 ਤਰੀਕ ਨੂੰ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਲਾ ਕੇ ਦੋਨਾਂ ਕੈਂਡੀਡੇਟਾਂ ਨੂੰ ਮਜ਼ਬੂਤ ਕਰਕੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੱਥ ਮਜ਼ਬੂਤ ਕਰਨੇ ਆ। ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਜਿੱਥੇ ਕਹਿਣਾ, ਉੱਥੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।